ਠੇਕੇਦਾਰ ਨੂੰ ਮਾਰ ਕੇ ਨੌਕਰ ਨੇ ਖੂਹ 'ਚ ਦੱਬੀ ਲਾਸ਼, ਕਈ ਦਿਨਾਂ ਬਾਅਦ ਖੁੱਲ੍ਹਿਆ ਰਾਜ਼, ਹੁਣ ਚੱਕ ਲਿਆ ਪੁਲਿਸ ਨੇ। ਘਰ ਦੇ ਵਿੱਚ ਨੌਕਰ ਰੱਖਣ ਤੋਂ ਪਹਿਲਾਂ ਲੋਕੋ ਹੋ ਜਾਇਓ ਸਾਵਧਾਨ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਘਰ ਦੇ ਵਿੱਚ ਮੱਝਾਂ ਤੇ ਗਾਵਾਂ ਦੇ ਲਈ ਇੱਕ ਨੌਕਰ ਰੱਖਿਆ ਗਿਆ ਸੀ, ਤਾਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਕਰ ਵੱਲੋਂ ਠੇਕੇਦਾਰ ਦਾ ਕਤਲ ਕੀਤਾ ਗਿਆ ਤੇ ਉਸ ਦੇ ਸਰੀਰ ਦੇ ਦੋ ਹਿੱਸੇ ਕਰਕੇ ਖੂਹ ਦੇ ਵਿੱਚ ਸੁੱਟ ਦਿੱਤੇ ਗਏ ਤੇ ਪੁਲਿਸ ਨੂੰ ਗੁੰਮਸ਼ੁਦਾ ਦੀ ਜਿਹੜੀ ਹੈ ਰਿਪੋਰਟ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਹੁਣ ਇਹ ਖੁਲਾਸੇ ਹੋਏ ਨੇ। ਚੌਵੀ ਘੰਟੇ ਦੇ ਅੰਦਰ ਪੁਲਿਸ ਨੇ ਇਹ ਸਾਰਾ ਮਾਮਲਾ ਸੁਲਝਾ ਲਿਆ ਹੈ ਤੇ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ।
ਪਿੰਡ ਵਜ਼ੀਰਾਬਾਦ ਦੇ ਮਾਲਕ ਗਗਨ ਕੁਮਾਰ ਬੰਸਲ ਤੋਂ ਇਤਲਾਹ ਮਿਲਦੀ ਹੈ ਕਿ ਉਹਨਾਂ ਦਾ ਇੱਕ ਠੇਕੇਦਾਰ ਗੌਤਮ ਕੁਮਾਰ ਸਵੇਰੇ ਜੋ ਰੋਜ਼ ਰੋਜ਼ਾਨਾ ਦੁੱਧ ਕੱਢਣ ਲਈ ਆਉਂਦਾ ਸੀ ਉੱਥੇ, ਪਰ ਉਹ ਵਾਪਸ ਨਹੀਂ ਆਇਆ, ਉਸ ਜਗ੍ਹਾ ਤੋਂ ਉਹ ਗਾਇਬ ਹੈ। ਤੇ ਤਿੰਨ ਆਪਣਾ ਤਿੰਨ ਤਰੀਕ ਨੂੰ ਥਾਣਾ ਸਰਹੰਦ ਤੇ ਉਹਦੀ ਮਿਸਿੰਗ ਦੀ ਰਿਪੋਰਟ ਆਪਾਂ ਦਰਜ ਕਰ ਲੈਂਦੇ ਹਾਂ ਤੇ ਉਹਦੀ ਭਾਲ 'ਚ ਲੱਗ ਜਾਂਦੇ ਹਾਂ। ਇੱਥੇ ਉਸ ਮਿਸਿੰਗ ਪਰਸਨ ਨੂੰ ਲੱਭਣ ਲਈ ਅਸੀਂ ਟੈਕਨੀਕਲ ਸਪੋਰਟ ਦੀ ਮਦਦ ਲਿੱਤੀ, ਅਸੀਂ ਸੀਸੀਟੀਵੀ ਲੱਭ ਰਹੇ ਸੀ ਤੇ ਅਸੀਂ ਆਪਣੇ ਸਨੀਫਰ ਡੌਗ, ਜੋ ਸਾਡੀ ਡੌਗ ਸਕੁਐਡ ਹੈ, ਉਹਦੀ ਮਦਦ ਲਿੱਤੀ। ਤੇ ਇਸ ਤੋਂ ਇਲਾਵਾ ਅਸੀਂ ਸੀਡੀਆਰ ਤੇ ਬਾਕੀ ਜੋ ਵੀ ਟੈਕਨੀਕਲ ਸਪੋਰਟ ਹੈ ਤੇ ਹਿਊਮਨ ਇੰਟੈਲੀਜੈਂਸ ਰਾਹੀਂ ਉਹਨੂੰ ਭਾਲ 'ਚ ਪੂਰਾ ਧਿਆਨ ਲਾਇਆ ਗਿਆ। ਤੇ ਕਿਉਂਕਿ ਆ ਇੱਕ ਗੰਭੀਰ ਆਰੋਪ ਸੀ ਤੇ ਇਹਦੀ ਮਿਸਿੰਗ ਪਰਸਨ ਨੂੰ ਲੱਭਣਾ ਸਾਡੀ ਪ੍ਰਾਇਓਰਟੀ ਸੀ। ਤੇ ਚਾਰ ਤਰੀਕ ਨੂੰ ਰਿਸਰਚ ਪਾਰਟੀ ਸਾਡੀ।